ਇਹ ਲੋਕ ਸਭਾ ਚੋਣਾਂ ਦੀ ਤਰੀਕਾਂ ਦਾ ਐਲਾਨ ਹੋਣ ਨੂੰ ਚੰਦ ਦਿਨ ਬਾਕੀ ਰਹਿ ਗਏ। ਮਾਰਚ ਦਾ ਮਹੀਨਾ ਚੱਲ ਰਿਹਾ ਔਰ ਕੁਝ ਹੀ ਦਿਨਾਂ ਬਾਅਦ ਜੇਕਰ ਗੱਲ ਕਰੀਏ, ਆਉਣ ਵਾਲੇ ਕੁਝ ਦਿਨਾਂ ਬਾਅਦ ਜਿਹੜਾ ਵਾ ਲੋਕ ਸਭਾ ਚੋਣਾਂ ਦਾ ਜਿਹੜਾ ਵਾ ਬਿਗੁਲ ਉਹ ਵੱਜ ਜਾਏਗਾ, ਤਰੀਕਾਂ ਦਾ ਐਲਾਨ ਹੋ ਜਾਏਗਾ। ਲੇਕਿਨ ਅੰਮ੍ਰਿਤਸਰ ਦੀ ਗੱਲ ਕਰਾਂ ਸੋ ਅੰਮ੍ਰਿਤਸਰ ਦੇ ਵਿੱਚ ਇਸ ਚੋਣਾਂ ਦਾ ਜਿਹੜਾ ਰੰਗ ਉਹ ਦੇਖਣ ਨੂੰ ਮਿਲ ਰਿਹਾ ਵਾ। ਥਾਂ ਥਾਂ ਜਿਹੜੇ ਹੈਗੇ ਆ ਹੋਰਡਿੰਗਸ ਦੇਖੇ ਜਾ ਰਹੇ। ਸੋ ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਹੋਰਡਿੰਗ ਦਿਖਾ ਰਿਹਾ ਕਿਸ ਤਰ੍ਹਾਂ "Vocal for local, Aujla for Amritsar", ਯਾਨੀ ਕਿ ਗੁਰਜੀਤ ਸਿੰਘ ਔਜਲਾ ਕੀ ਜਿਹੜਾ ਕਿ ਮੌਜੂਦਾ ਮੈਂਬਰ ਪਾਰਲੀਮੈਂਟ ਹੈਗੇ ਆ, ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ। ਲੇਕਿਨ ਅਗਰ ਅੰਕੜਿਆਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਗੁਰਜੀਤ ਸਿੰਘ ਜਿਹੜੇ ਔਜਲਾ ਹੈਗੇ, ਉਹ ਇਸ ਰੇਸ ਦੇ ਵਿੱਚ, ਕਾਂਗਰਸ ਦੀ ਟਿਕਟ ਦੀ ਰੇਸ ਦੇ ਵਿੱਚ ਸਭ ਤੋਂ ਅੱਗੇ ਨਜ਼ਰ ਆ ਰਹੇ। ਜੇਕਰ ਆਪਾਂ ਪਿਛਲੇ ਡਾਟੇ ਦੀ ਗੱਲ ਕਰੀਏ, ਸੋ ਅੰਮ੍ਰਿਤਸਰ ਦੇ ਇਤਿਹਾਸ ਦੀ ਗੱਲ ਕਰੀਏ, ਸੋ ਉੱਨੀ ਸੌ ਬਵੰਜਾ ਦੇ ਵਿੱਚ ਜਦੋਂ ਸਿੱਖ ਕੈਂਡੀਡੇਟ ਗੁਰਮੁਖ ਸਿੰਘ ਮੁਸਾਫਿਰ ਜਿਹੜੇ ਖੜੇ ਹੋਏ ਸੀ, ਉਹਨਾਂ ਨੇ ਹੈਟ੍ਰਿਕ ਕੀਤੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਭਾਜਪਾ ਤੋਂ ਕੈਂਡੀਡੇਟ ਸੀਗੇ, ਉਹਨਾਂ ਨੇ ਵੀ ਹੈਟ੍ਰਿਕ ਕੀਤੀ ਸੀ ਦੋ ਹਜ਼ਾਰ ਸੱਤ ਦੇ ਵਿੱਚ ਉਪ ਚੁਣਾਵ ਤੋਂ ਬਾਅਦ। ਉਸ ਤੋਂ ਬਾਅਦ ਦੋ ਹਜ਼ਾਰ ਨੌਂ ਦੇ ਵਿੱਚ ਸੋਨੀ ਜਿਹੜੇ ਕਿ ਉਸ ਟਾਈਮ ਓਮ ਪ੍ਰਕਾਸ਼ ਸੋਨੀ ਜਿਹੜੇ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਨੂੰ ਹਰਾਇਆ ਸੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਗੁਰਜੀਤ ਸਿੰਘ ਔਜਲਾ ਦੀ, ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਗੁਰਜੀਤ ਸਿੰਘ ਔਜਲਾ ਦੇ ਹੋਰਡਿੰਗਸ ਨੂੰ ਦਿਖਾਇਆ ਗਿਆ, ਤਾਂ ਦੋ ਹਜ਼ਾਰ ਬਿਲਕੁਲ ਸਤਾਰਾਂ ਦੇ ਵਿੱਚ ਜਦੋਂ ਕੈਪਟਨ ਸਰਕਾਰ ਬਣਦੀ ਹੈ, ਕਾਂਗਰਸ ਦੀ ਸਰਕਾਰ ਬਣਦੀ, ਉਸ ਟਾਈਮ ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣਾ ਅਸਤੀਫਾ ਦਿੰਦੇ ਤੇ ਜਿਹੜੇ ਉਪ ਚੁਣਾਵ ਲੋਕ ਸਭਾ ਦੇ ਹੁੰਦੇ ਆ, ਉਸ ਦੇ ਵਿੱਚ ਗੁਰਜੀਤ ਸਿੰਘ ਔਜਲਾ ਜਿਹੜੇ ਆ ਉਹ ਉਸ ਟਾਈਮ ਕੇਂਦਰ ਦੇ ਵਿੱਚ ਜਦੋਂ ਭਾਜਪਾ ਦੀ ਸਰਕਾਰ ਹੁੰਦੀ, ਉਸ ਤੋਂ ਬਾਵਜੂਦ ਜਿਹੜੇ ਵੱਡੇ ਮਾਰਜਨ ਨਾਲ ਜਿਹੜੀ ਜਿੱਤ ਪ੍ਰਾਪਤ ਕਰਦੇ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੁਣਾਵ ਦੇ ਵਿੱਚ ਬਿਲਕੁਲ ਜਿਹੜਾ ਚੋਣਾਂ ਜਿੱਤਦੇ ਆ, ਸੋ ਹਰਦੀਪ ਸਿੰਘ ਪੁਰੀ ਜਿਹੜੇ ਕਿ ਉਸ ਟਾਈਮ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਆ ਇਲੈਕਸ਼ਨ ਲੜਦੇ ਆ, ਉਹਨਾਂ ਨੂੰ ਹਰਾਉਂਦੇ ਆ। ਉਸ ਤੋਂ ਪਹਿਲਾਂ ਰਜਿੰਦਰ ਮੋਹਨ ਛੀਨਾ ਨੂੰ ਜਿਹੜਾ ਵਾ ਲੋਕ ਸਭਾ ਉਪ ਚੋਣਾਂ ਤੇ ਹਰਾਉਂਦੇ। ਲੇਕਿਨ ਜੇਕਰ ਆਪਾਂ ਗੁਰਜੀਤ ਸਿੰਘ ਔਜਲੇ ਦੀ ਗੱਲ ਕਰੀਏ ਜਾਂ ਇਤਿਹਾਸ ਦੀ ਗੱਲ ਕਰੀਏ, ਇਤਿਹਾਸ ਵੱਲ ਅਗਰ ਜਾਈਏ ਤਾਂ ਉੱਨੀ ਸੌ ਬਵੰਜਾ, ਉੱਨੀ ਸੌ ਸਤਵੰਜਾ ਤੇ ਉੱਨੀ ਸੌ ਬਾਹਠ ਦੇ ਵਿੱਚ ਸਿੱਖ ਜਿਹੜੇ ਕੈਂਡੀਡੇਟ ਸੀ, ਉਹਨਾਂ ਨੇ ਹੈਟ੍ਰਿਕ ਕੀਤੀ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਹੈਟ੍ਰਿਕ ਕੀਤੀ ਔਰ ਕਿਤੇ ਨਾ ਕਿਤੇ ਉਹੀ ਸਮੀਕਰਨ ਜਿਹੜੇ ਆ ਗੁਰਜੀਤ ਸਿੰਘ ਔਜਲਾ ਨੂੰ ਵੀ ਦੇਖਣ ਨੂੰ ਮਿਲ, ਕਿਉਂਕਿ ਅੰਕੜੇ ਹੀ ਬੋਲਦੇ। ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਸੈਂਟਰ ਦੇ ਪ੍ਰੋਜੈਕਟ ਹੈਗੇ ਆ, ਚਾਹੇ ਉਹ ਰੇਲਵੇ ਓਵਰਬ੍ਰਿਜ ਹੋਣ, ਬਿਲਕੁਲ ਰੇਲਵੇ ਓਵਰਬ੍ਰਿਜ ਕਾਫੀ ਜਿਵੇਂ ਵੱਲਾ ਫਾਟਕ ਹੋ ਗਿਆ ਵਾ, ਜੋੜਾ ਫਾਟਕ ਹੋ ਗਿਆ ਵਾ, ਇਸਲਾਮਾਬਾਦ ਫਾਟਕ ਹੋ ਗਿਆ ਵਾ, ਜਾਂ ਆਪਾਂ ਰੀਗੋ ਬ੍ਰਿਜ ਦੀ ਗੱਲ ਕਰੀਏ ਰੀਸੈਂਟਲੀ, ਜਿਹੜਾ ਕਿ ਸ਼ਹਿਰ ਨੂੰ ਵਾਲਡ ਸਿਟੀ ਨੂੰ ਜੋੜਨ ਲਈ ਸਭ ਤੋਂ ਅਹਿਮ ਪੁਲ ਮੰਨਿਆ ਜਾਂਦਾ ਔਰ ਸਭ ਤੋਂ ਪੁਰਾਣੇ ਪੁਲ ਦੇ ਵਿੱਚ, ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਬਿਲਕੁਲ ਉਪਲਬਧੀ ਹਾਸਿਲ ਕੀਤੀ। ਉਸ ਦੇ ਨਾਲ ਨਾਲ ਏਅਰਪੋਰਟ ਦੇ ਵਿੱਚ ਕਈ ਫਲਾਈਟਾਂ ਜਿਹੜੀਆਂ ਨਵੀਆਂ ਸ਼ੁਰੂ ਕਰਾਈਆਂ ਜਾਂ ਹੋਰ ਏਅਰਪੋਰਟ ਦੀ ਜਿਹੜੀ ਕਈ ਡਿਵੈਲਪਮੈਂਟ ਨੂੰ ਲੈ ਕੇ ਲਗਾਤਾਰ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣਾ ਔਰ ਅੰਮ੍ਰਿਤਸਰ ਦੇ ਹੱਕਾਂ ਲਈ ਆਵਾਜ਼ ਚੁੱਕਣਾ ਵਾ। ਜੇਕਰ ਸਮਾਰਟ ਸਿਟੀ ਦੇ ਪ੍ਰੋਜੈਕਟ, ਸੈਂਟਰ ਦੇ ਜਿੰਨੇ ਵੀ ਪ੍ਰੋਜੈਕਟ ਹੈਗੇ ਵੱਡੇ ਵੱਡੇ, ਉਹਦੇ ਵਿੱਚ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਅੰਕੜਿਆਂ ਦੇ ਹਿਸਾਬ ਨਾਲ ਕਾਫੀ ਅੱਗੇ ਨਜ਼ਰ ਆ ਰਹੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਲਈ। ਔਰ ਕਿਸਾਨੀ ਅੰਦੋਲਨ ਦੇ ਦੌਰਾਨ ਜਿਸ ਤਰ੍ਹਾਂ ਉਹਨਾਂ ਨੇ ਦਿੱਲੀ ਦੇ ਵਿੱਚ ਮੋਰਚਾ ਸਾਂਭ ਕੇ ਰੱਖਿਆ ਵਾ, ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਆਉਣ ਵਾਲੇ ਚੋਣਾਂ ਦੇ ਵਿੱਚ ਫਾਇਦਾ ਦੇਵੇਗਾ। ਉਸ ਦੇ ਨਾਲ ਨਾਲ ਕਈ ਅੰਕੜੇ ਹੈਗੇ, ਅਗਰ ਗੁਰਜੀਤ ਸਿੰਘ ਔਜਲਾ ਦੀ ਗੱਲ ਕਰੀਏ, ਇੱਕ ਮਿਲਨਸਾਰ ਇਨਸਾਨ ਹੈਗੇ ਔਰ ਬਿਲਕੁਲ ਜਿਸ ਤਰ੍ਹਾਂ ਵੀ ਉਹਨਾਂ ਦਾ ਰਿਸ਼ਤਾ ਹੈਗਾ, ਉਸ ਹਿਸਾਬ ਨਾਲ ਉਹ ਲੋਕਾਂ ਦੇ ਵਿੱਚ ਮਿਲਨਸਾਰ ਹੈਗੇ। ਔਰ ਜੇ ਆਪਾਂ ਗੱਲ ਕਰੀਏ ਦੂਸਰੀ ਤਰਫ ਚਲੀਏ, ਓਮ ਪ੍ਰਕਾਸ਼ ਸੋਨੀ ਜਿਹੜੇ ਆ ਉਹ ਹਿੰਦੂ ਚਿਹਰੇ ਦੇ ਨਾਤੇ ਜਿਹੜੇ ਆ ਬਿਲਕੁਲ ਜਾਣੇ ਜਾਂਦੇ, ਕਿਤੇ ਨਾ ਕਿਤੇ ਉਹ ਵੀ ਟਿਕਟ ਦੇ ਦਾਅਵੇਦਾਰ ਹੈਗੇ। ਔਰ ਦੂਸਰੀ ਤਰਫ ਇੱਕ ਵਾਰ ਫਿਰ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਨਵਜੋਤ ਸਿੰਘ ਸਿੱਧੂ ਦੀ ਕਿ ਉਹ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਚੋਣਾਂ ਲੜ ਸਕਦੇ, ਲੇਕਿਨ ਜਿਸ ਤਰ੍ਹਾਂ ਈਸਟ ਹਲਕੇ ਤੋਂ ਲੋਕ ਸਭਾ ਦੇ ਚੋਣਾਂ ਦੇ ਵਿੱਚ ਉਹਨਾਂ ਨੂੰ ਹਾਰ ਮਿਲੀ ਹੈ, ਸ਼ਾਇਦ ਕਿਤੇ ਨਾ ਕਿਤੇ ਉਹ ਵੀ ਇਸ ਚੋਣਾਂ ਨੂੰ ਲੜਨ ਦੇ ਲਈ ਸ਼ਾਇਦ ਹੀ ਅੰਮ੍ਰਿਤਸਰ ਦੇ ਵਿੱਚ ਰੁਖ ਕਰਨ। ਲੇਕਿਨ ਉਸ ਦੇ ਨਾਲ ਨਾਲ ਸੁਖ ਸਰਕਾਰੀਆ ਜਿਹੜੇ ਕਿ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਜਿਹੜੇ ਕਿ ਹਲਕਾ ਰਾਜਾ ਸਾਂਸੀ ਤੋਂ ਐਮਐਲਏ ਗਏ, ਉਹਨਾਂ ਦਾ ਨਾਮ ਵੀ ਕਿਤੇ ਨਾ ਕਿਤੇ ਆਇਆ ਸੀ। ਸੋ ਅਗਰ ਪੂਰੀ ਤੌਰ ਤੇ ਅਗਰ ਗੱਲ ਕਾਂਗਰਸ ਦੀ ਟਿਕਟ ਦੀ ਗੱਲ ਕਰੀਏ, ਸੋ ਕਾਂਗਰਸ ਦੀ ਟਿਕਟ ਦੇ ਵਿੱਚ ਗੁਰਜੀਤ ਸਿੰਘ ਔਜਲਾ ਜਿਹੜੇ ਆ ਉਹ ਕਾਫੀ ਅੱਗੇ ਨਜ਼ਰ ਆ ਰਹੇ ਔਰ ਹੈਟ੍ਰਿਕ ਕਰਨ ਦੇ ਇਤਿਹਾਸ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਹੈਟ੍ਰਿਕ ਕਰ ਸਕਦੇ। ਔਰ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਜਦੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਲੋਕ ਸਭਾ ਦੀ ਕਾਰਵਾਈ ਦੇ ਵਿੱਚ ਹੁੜਦੰਗ ਮਚਾਇਆ ਸੀ, ਉਦੋਂ ਵੀ ਉਹਨਾਂ ਨੇ ਇੱਕ ਲੋਕ ਸਭਾ ਦੇ ਵਿੱਚ ਬਚਾਅ ਦੇ ਵਿੱਚ ਜਿਹੜੇ ਕਾਫੀ ਬਚਾਅ ਦੇ ਲਈ ਆਪਣੇ ਪ੍ਰਯਾਸ ਜਿਹੜੇ ਕਿ ਪੂਰੀ ਦੁਨੀਆ ਦੇ ਵਿੱਚ ਦੇਖੇ ਔਰ ਕਈ ਐਸੇ ਪ੍ਰੋਜੈਕਟ ਹੈ। ਸੋ ਅਸੀਂ ਗੱਲ ਕਰਤੀ ਹੈ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਪੋਸਟਰ ਹੈਗੇ ਆ, ਉਸ ਪੋਸਟਰਾਂ ਦੇ ਹਿਸਾਬ ਨਾਲ ਗੁਰਜੀਤ ਸਿੰਘ ਔਜਲਾ ਪਹਿਲੀ ਪਸੰਦ ਜਿਹੜੀ ਆ ਔਰ ਸਰਵੇ ਦੇ ਮੁਤਾਬਿਕ ਜੇ ਆਪਾਂ ਗੱਲ ਕਰੀਏ ਸੋ ਗੁਰਜੀਤ ਸਿੰਘ ਔਜਲਾ ਜਿਹੜੀ ਆ ਅੰਮ੍ਰਿਤਸਰ ਦੀ ਪਹਿਲੀ ਪਸੰਦ ਹੈਗੀ ਆ ਔਰ ਇੱਕ ਯੁਵਾ ਚਿਹਰਾ ਹੈਗੇ ਔਰ ਲੋਕ ਸਭਾ ਦੇ ਵਿੱਚ ਅੰਮ੍ਰਿਤਸਰ ਦੀ ਬੁਲੰਦ ਆਵਾਜ਼ ਕਰਨ ਲਈ ਲਗਾਤਾਰ ਬੋਲਦੇ ਰਹੇ ਔਰ ਗੁਰਜੀਤ ਸਿੰਘ ਔਜਲਾ ਦੇ ਜਿਹੜੇ ਪੋਸਟਰ ਉਹ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੇ। ਉਸ ਦੇ ਨਾਲ ਨਾਲ ਲੋਕ ਸਭਾ ਦੀ ਚੋਣਾਂ ਦੀ ਗੱਲ ਕਰੀਏ ਸੋ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਇਹਦੀ ਖੁਸ਼ਬੂ ਜ਼ਰੂਰ ਨਜ਼ਰ ਆ ਰਹੀ ਹੈ ਇਸ ਤਰ੍ਹਾਂ ਚੁਣਾਵ ਹੈ। ਸੋ ਕਰਮਜੀਤ ਸਿੰਘ ਮਿੰਟੂ ਉਹਨਾਂ ਦੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸਭਾ ਦੀ ਟਿਕਟ ਦੀ ਦਾਅਵੇਦਾਰੀ ਕਰ ਰਹੇ, ਉਹਨਾਂ ਦੇ ਵੀ ਪੋਸਟਰ ਦੇਖਣ ਨੂੰ ਮਿਲ ਰਹੇ। ਹੋਰ ਕਈ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਉਹਨਾਂ ਦੀ ਪੋਸਟਰ ਦੇਖਣ ਨੂੰ ਮਿਲ ਰਹੇ ਆ। ਉਸ ਦੇ ਨਾਲ ਨਾਲ ਅਨਿਲ ਜੋਸ਼ੀ ਜਿਹੜੇ ਕਿ ਅਕਾਲੀ ਦਲ ਤੋਂ ਲੋਕ ਸਭਾ ਟਿਕਟ ਦੀ ਜਿਹੜੀ ਆ ਦਾਅਵੇਦਾਰੀ ਪੇਸ਼ ਕਰ ਰਹੀ ਹੈ। ਭਾਜਪਾ ਤੋਂ ਵੀ ਬਿਲਕੁਲ ਰਾਜਨਾਇਕ ਜਿਹੜੇ ਪੂਰਵ ਐਮਬੈਸਡਰ ਜਿਹੜੇ ਯੂ ਐਸ ਏ, ਉਹ ਕਿਤੇ ਨਾ ਕਿਤੇ ਤਰਨਜੀਤ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਡੇਰਾ ਜਮਾ ਕੇ ਬੈਠੇ ਆ, ਉਹ ਵੀ ਕਿਤੇ ਨਾ ਕਿਤੇ ਇਸ ਟਿਕਟ ਦੀ ਦਾਅਵੇਦਾਰੀ ਕਰਨ ਲਈ ਅੰਮ੍ਰਿਤਸਰ ਪਹੁੰਚੇ। ਉਸ ਦੇ ਨਾਲ ਰਾਜਿੰਦਰ ਮੋਹਨ ਸਿੰਘ ਚੀਨਾ ਨੇ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਲੋਕ ਸਭਾ ਉਪਚੁਣਾਵ ਲੜਿਆ ਵਾ, ਉਹ ਵੀ ਟਿਕਟ ਦੀ ਦਾਅਵੇਦਾਰੀ ਲਈ ਆਪਣਾ ਜ਼ੋਰ ਅਜ਼ਮਾਇਸ਼ ਕਰ ਰਹੇ ਆ। ਕੁੱਲ ਮਿਲਾਕਰ ਅਗਰ ਭਾਜਪਾ ਅਤੇ ਅਕਾਲੀ ਦਲ ਦਾ ਗਠਬੰਧਨ ਹੁੰਦਾ ਤਾਂ ਇਸ ਟਿਕਟ ਬਿਲਕੁਲ ਇਹ ਬੀਜੇਪੀ ਦੇ ਖਾਤੇ ਦੇ ਵਿੱਚ ਜਾਏਗੀ ਔਰ ਕੌਣ ਉਮੀਦਵਾਰ ਰਹੇਗਾ ਉਹ ਵੀ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਕਾਂਗਰਸ ਦੀ ਉਮੀਦਵਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਉਮੀਦਵਾਰ ਦੀ ਗੱਲ ਕਰੀਏ, ਸੋ ਕਾਂਗਰਸ ਦੇ ਵਿੱਚੋਂ ਅਗਰ ਗੱਲ ਕਰੀਏ ਸੋ ਅੰਕੜਿਆਂ ਦੇ ਹਿਸਾਬ ਨਾਲ ਜਿਹੜਾ ਗੁਰਜੀਤ ਸਿੰਘ ਔਜਲਾ ਉਹ ਕਾਫੀ ਅੱਗੇ ਨਜ਼ਰ ਆ ਰਹੇ, ਔਰ ਟਿਕਟ ਦੀ ਜਿਹੜੀ ਦਾਅਵੇਦਾਰੀ ਉਹਨਾਂ ਦੀ ਸਭ ਤੋਂ ਅੱਗੇ ਮੰਨੀ ਜਾ ਰਹੀ ਹੈ।